ਸਵੇਰੇ ਸਵੇਰੇ ਨਾ ਆਪਾਂ ਇੰਨੇ ਜ਼ਿਆਦਾ ਬਿਜ਼ੀ ਹੁੰਨੇ ਆ ਤੇ ਉਦੋਂ ਇਦਾਂ ਹੁੰਦਾ ਕਿ ਕੋਈ ਇਦਾਂ ਦੀ ਚੀਜ਼ ਹੋਵੇ ਜਿਹੜੀ ਸਿਰਫ 5 ਮਿੰਟ ਦੇ ਵਿੱਚ ਬਣ ਕੇ ਰੈਡੀ ਹੋ ਜਾਏ ਤੇ ਆਪਣਾ ਜਿਹੜਾ ਨਾਸ਼ਤਾ ਉਹ ਤਿਆਰ ਹੋ ਜੇ। ਸੋ ਜਿਹੜੀਆਂ ਲੇਡੀਜ਼ ਕੰਮ ਤੇ ਜਾਂਦੀਆਂ ਨੇ ਜਾਂ ਕੋਈ ਜੌਬ ਕਰਦੀਆਂ ਨੇ, ਉਹਨਾਂ ਵਾਸਤੇ ਇਹ ਸਿਰਫ 5 ਮਿੰਟ 'ਚ ਬਣਨ ਵਾਲੀ ਰੈਸਪੀ ਆ। ਪੂਰੀ ਵੀਡੀਓ ਨੂੰ ਐਂਡ ਤੱਕ ਦੇਖੋ, ਇਹ ਤੁਹਾਨੂੰ ਬਹੁਤ ਪਸੰਦ ਆਊਗੀ। ਪਲੱਸ ਜਿਹੜੇ ਬੱਚੇ ਸਬਜ਼ੀਆਂ ਨਹੀਂ ਨਾ ਸਿੱਧੇ ਮੂੰਹ ਹਰੀਆਂ ਖਾਂਦੇ, ਤੁਸੀਂ ਇਸ ਤਰੀਕੇ ਨਾਲ ਸਬਜ਼ੀਆਂ ਦੇ ਸਕਦੇ ਹੋ, ਬਹੁਤ ਹੀ ਵਧੀਆ ਬ੍ਰੇਕਫਾਸਟ ਬਣੂਗਾ। ਸੋ ਆਪਾਂ ਇਹ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਸੋ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਹਾਂਜੀ, ਤੇ ਇਹਨੂੰ ਬਣਾਉਣ ਵਾਸਤੇ ਨਾ ਬਸ ਜਿਹੜੀਆਂ ਘਰੇ ਪਈਆਂ ਚੀਜ਼ਾਂ ਉਹੀ ਚਾਹੀਦੀਆਂ, ਜਿਵੇਂ ਪਿਆਜ਼, ਟਮਾਟਰ, ਥੋੜ੍ਹਾ ਜਿਹਾ ਧਨੀਆ ਤੇ ਫਲੀਆਂ। ਜੇ ਫਲੀਆਂ ਰੋਲ ਹੈਗੀਆਂ ਤਾਂ ਠੀਕ ਹੈ, ਜਿਵੇਂ ਸ਼ਿਮਲਾ ਮਿਰਚ ਜਾਂ ਗਾਜਰ ਪਈਆਂ, ਕੁਛ ਵੀ ਤੁਸੀਂ ਉਹ ਪਾ ਸਕਦੇ ਆ। ਤੇ ਨਾਲ ਹੀ ਮੈਂ ਲਈ ਆ ਅੱਧੀ ਕੌਲੀ ਸੂਜੀ ਦੀ, ਠੀਕ ਹੈ। ਸੂਜੀ ਚਾਹੇ ਮੋਟੀ ਹੈ ਚਾਹੇ ਬਰੀਕ ਹੈ, ਤੁਸੀਂ ਕੋਈ ਵੀ ਇਹਦੇ 'ਚ ਯੂਜ਼ ਕਰ ਸਕਦੇ ਆ। ਤੇ ਹੁਣ ਆਪਾਂ ਇਹਨੂੰ ਬਣਾਉਣਾ ਕਿੱਦਾਂ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਇੱਕ ਵਾਰੀ ਸੂਜੀ ਨੂੰ ਜਿਹੜਾ ਸਭ ਤੋਂ ਪਹਿਲਾਂ ਆਪਾਂ ਰੋਸਟ ਕਰ ਲੈਣਾ ਵਾ। ਰੋਸਟ ਕਰਨ ਵਾਸਤੇ ਨਾ ਤੁਸੀਂ ਚਾਹੇ ਸਰ੍ਹੋਂ ਦਾ ਤੇਲ ਤੇ ਚਾਹੇ ਦੇਸੀ ਘਿਓ, ਤੁਸੀਂ ਕੁਛ ਵੀ ਯੂਜ਼ ਕਰ ਸਕਦੇ ਹੋ। ਮੈਂ ਇੱਕ ਚਮਚ ਜਿਹੜਾ ਦੇਸੀ ਘਿਓ ਦਾ ਲਿਆ, ਇੱਕ ਚਮਚ ਬਹੁਤ ਹੈ ਕਿ ਤੜਕੇ ਵਿੱਚ ਵੀ ਆਪਾਂ ਪਾ ਦੇਣਾ। ਤੇ ਫਿਰ ਜਿਹੜੀ ਸੂਜੀ ਆਪਾਂ ਇਹਦੇ ਵਿੱਚ ਪਾ ਦੇਣੀ ਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਰੋਸਟ ਕਰ ਲੈਣਾ ਵਾ। ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਉਹ ਭੁੰਨ ਲੈਣਾ। 2 ਕੁ ਮਿੰਟ ਲੱਗਣਗੇ, ਜਿਹੜਾ ਸੂਜੀ ਦਾ ਰੰਗ ਆ ਉਹ ਬਦਲ ਜੇਗਾ। ਤੇ ਜੇਕਰ ਤੁਹਾਡੇ ਕੋਲ ਮੰਨ ਲਓ ਵੀ ਤੁਹਾਡੇ ਕੋਲ ਘਰੇ ਮਤਲਬ ਜਿਵੇਂ ਕੜ੍ਹੀ ਪੱਤਾ ਜਾਂ ਸਰ੍ਹੋਂ ਦੇ ਦਾਣੇ ਪਏ ਆ, ਫਿਰ ਉਹ ਤੁਸੀਂ ਇਹਦੇ ਵਿੱਚ ਜ਼ਰੂਰ ਯੂਜ਼ ਕਰਿਓ। ਜਦੋਂ ਵੀ ਤੁਸੀਂ ਜਿਹੜੀ ਸੂਜੀ ਨੂੰ ਭੁੰਨਣਾ ਵਾ ਨਾ, ਤੁਸੀਂ ਇਹਨੂੰ ਮੀਡੀਅਮ ਜਾਂ ਬਿਲਕੁਲ ਲੋ ਫਲੇਮ ਤੇ ਭੁੰਨਣਾ ਵਾ, ਤੇਜ਼ ਤੇ ਨਹੀਂ ਭੁੰਨਣਾ ਕਿਉਂਕਿ ਫਿਰ ਜ਼ਿਆਦਾ ਹੀ ਇਹ ਮਤਲਬ ਲਾਲ ਹੋ ਜਾਊਗੀ। ਤੇ ਆਲਮੋਸਟ ਆਪਣੀ ਸੂਜੀ ਜਿਹੜੀ ਭੁੱਜ ਗਈ ਆ ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ। ਦੇਖੋ, ਆਪਾਂ ਸੂਜੀ ਨੂੰ ਇੱਕ ਪਲੇਟ ਦੇ ਵਿੱਚ ਵੱਖਰਾ ਕੱਢ ਲਿਆ। ਹੁਣ ਆਪਾਂ ਕੀ ਲਾਵਾਂਗੇ ਇਹਨੂੰ ਤੜਕਾ। ਤੜਕੇ ਵਾਸਤੇ ਤੁਸੀਂ ਸੇਮ ਉਹੀ ਜਾਂ ਸਰ੍ਹੋਂ ਦਾ ਤੇਲ ਜਾਂ ਦੇਸੀ ਘਿਓ ਕੁਛ ਵੀ ਯੂਜ਼ ਕਰ ਸਕਦੇ ਹੋ। ਮੈਂ ਇਹਦੇ 'ਚ ਪਾਉਂਗੀ 2 ਚਮਚ ਦੇਸੀ ਘਿਓ ਦੇ। ਜੇਕਰ ਤੁਹਾਡੇ ਕੋਲ ਕੜ੍ਹੀ ਪੱਤਾ, ਤੁਸੀਂ ਹੁਣ ਇੱਥੇ ਕੜ੍ਹੀ ਪੱਤਾ ਯੂਜ਼ ਕਰਨਾ। ਤੇ ਹੁਣ ਇਹਦੇ 'ਚ ਆਪਾਂ ਪਹਿਲਾਂ ਪਾ ਦਾਂਗੇ ਪਿਆਜ਼ ਤੇ ਬੀਨਸ, ਇਹ ਦੋਨੇ ਪਾਵਾਂਗੇ ਆਪਾਂ। ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਪਕਾਉਣਾਗਾ, ਇਹਨਾਂ ਨੂੰ ਕੱਚਾ ਭੁੰਨਾ ਹੀ ਰੱਖਣਾ ਆਪਾਂ। ਤੇ ਜਿਹੜਾ ਟਮਾਟਰ ਆ ਉਹ ਆਪਾਂ ਰੁੱਕ ਕੇ ਪਾਵਾਂਗੇ। ਇਹ ਖਾਸ ਕਰਕੇ ਬੱਚਿਆਂ ਦੀ ਫੇਵਰੇਟ ਜਿਹੜੀ ਰੈਸਪੀ ਆ, ਬੱਚੇ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ।
ਹੁਣ ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਯੂਜ਼ ਕਰਾਂਗੇ, ਮਸਾਲੇ ਤੋਂ ਪਹਿਲਾਂ ਨਾ ਜਿਹੜਾ ਆਪਾਂ ਟਮਾਟਰ ਕੱਟਿਆ ਸੀ ਨਾ, ਉਹ ਆਪਾਂ ਵਿੱਚ ਇਹਦੇ ਵਿੱਚ ਐਡ ਕਰ ਲਵਾਂਗੇ। ਹੁਣ ਦੇਖੋ, ਇਹਦੇ ਵਿੱਚ ਨਾ ਮਿਰਚ ਨਹੀਂ ਪੈਂਦੀ ਬਹੁਤ ਜ਼ਿਆਦਾ, ਕਿਉਂਕਿ ਇਹ ਬੱਚਿਆਂ ਵਾਸਤੇ ਤੁਸੀਂ ਖਾਸ ਕਰਕੇ ਬਣਾਉਣੀ ਹੈ ਨਾ, ਤੇ ਇਹ 'ਚ ਬਾਹਲਾ ਲੂਣ ਪੈਂਦਾ ਤੇ ਨਾ ਹੀ ਬਾਹਲੀ ਮਿਰਚ। ਸੋ ਆਪਾਂ ਇਹਦੇ 'ਚ ਸਵਾਦ ਦੇ ਹਿਸਾਬ ਨਾਲ ਅੱਧਾ ਕੁ ਚਮਚ ਮੈਂ ਇਹਦੇ 'ਚ ਲੂਣ ਦਾ ਪਾ ਲਿਆ, ਕਿਉਂਕਿ ਜ਼ਿਆਦਾ ਲੂਣ ਵੀ ਖਾਧਾ ਨਹੀਂ ਜਾਂਦਾ। ਨਾਲ ਪਾ ਲਿਆ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ, ਠੀਕ ਹੈ। ਬਸ ਇਹੀ ਦੋ ਜਿਹੜੇ ਇੰਗਰੀਡੀਐਂਟ ਪੈਣੇ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਪਾਣੀ। ਪਾਣੀ ਪਾ ਕੇ ਹੁਣ ਜਿਹੜੀ ਆਪਾਂ ਸੂਜੀ ਨੂੰ ਭੁੰਨਿਆ ਸੀਗਾ, ਆਪਾਂ ਉਹ ਵਿੱਚ ਪਾ ਦਾਂਗੇ ਇਹਦੇ। ਇਹ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ ਇਹ ਜਿਹੜੀ ਚੀਜ਼ ਬਣਾਈ ਹੈ, ਠੀਕ ਹੈ। ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਯੂਜ਼ ਹੁੰਦੇ, ਜ਼ਿਆਦਾਤਰ ਸਬਜ਼ੀਆਂ ਹੀ ਯੂਜ਼ ਹੁੰਦੀਆਂ ਤੇ ਤੁਹਾਨੂੰ ਪਤਾ ਸੂਜੀ ਬਹੁਤ ਵਧੀਆ ਮੰਨੀ ਜਾਂਦੀ ਹੈ, ਬਹੁਤ ਮਤਲਬ ਕਿ ਬੱਚੇ ਬਹੁਤ ਜ਼ਿਆਦਾ ਪਸੰਦ ਤੇ ਮਤਲਬ ਬੱਚਿਆਂ ਨੂੰ ਬਹੁਤ ਪਸੰਦ ਹੈ ਤੇ ਖੁਸ਼ ਹੋ ਕੇ ਬੱਚੇ ਖਾਂਦੇ ਆ, ਠੀਕ ਹੈ। ਸੂਜੀ ਨੇ ਹੁਣ ਫੁੱਲਣਾ ਸ਼ੁਰੂ ਕਰ ਦੇਣਾ, ਪਾਣੀ ਉਸ ਹਿਸਾਬ ਦੇ ਨਾਲ ਪਾਇਓ। ਜਿਹੜਾ ਪਾਣੀ ਹੈ ਮਿਣਤੀ ਦੇ ਨਾਲ ਪਾਉਣਾ ਤੇ ਮਿਣਤੀ ਨਾਲ ਪਾ ਲਿਓ, ਨਹੀਂ ਤਾਂ ਇੰਨਾ ਕੁ ਪਾ ਲਿਓ ਵੀ ਜਿਵੇਂ ਆ ਤੁਸੀਂ ਦੇਖਦੇ ਪਏ ਆ। ਬਹੁਤ ਜ਼ਿਆਦਾ ਸਵਾਦ ਬਣੂਗੀ। ਇਹਨੂੰ ਤੁਸੀਂ ਓਨਾ ਚਿਰ ਤੱਕ ਸੇਕ ਲਵਾਉਣਾ ਵਾ ਜਿੰਨਾ ਚਿਰ ਤੱਕ ਜਿਵੇਂ ਆਪਾਂ ਸੂਜੀ ਦਾ ਪ੍ਰਸ਼ਾਦ ਬਣਾਉਂਦੇ ਆ, ਵੀ ਜਦੋਂ ਸੂਜੀ ਦਾ ਪ੍ਰਸ਼ਾਦ ਬਣਾਈਏ ਤੇ ਜਿਹੜੀ ਕੜਾਹੀ ਨੂੰ ਛੱਡਣ ਲੱਗ ਜਾਂਦਾ ਬਿਲਕੁਲ, ਮਤਲਬ ਕਿ ਸਾਰਾ ਜਿਹੜਾ ਘਿਓ ਛੱਡਣਾ ਸ਼ੁਰੂ ਕਰ ਦਿੰਦੀ ਹੈ ਸੂਜੀ, ਓਨੇ ਟਾਈਮ ਤੱਕ ਤੁਸੀਂ ਇਹਨੂੰ ਭੁੰਨਣਾ ਵਾ। ਬਾਹਲਾ ਜ਼ਿਆਦਾ ਗਿੱਲਾ ਗਿੱਲਾ ਨਹੀਂ ਇਹਨੂੰ ਰੱਖਣਾ ਗਾ। ਦੇਖੋ, ਆਪਣਾ ਜਿਹੜਾ ਇਹ ਰੈਸਪੀ ਉਪਮਾ ਦੀ ਇਹ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਕ ਬਾਊਲ ਦੇ ਵਿੱਚ ਟਰਾਂਸਫਰ ਕਰ ਲਾਂਗੇ ਜਾਂ ਇੱਕ ਪਲੇਟ ਦੇ ਵਿੱਚ। ਦੇਖੋ, ਉਪਮਾ ਬਣ ਕੇ ਰੈਡੀ ਹੋ ਗਿਆ। ਆਪਾਂ ਉੱਤੇ ਥੋੜ੍ਹਾ ਥੋੜ੍ਹਾ ਪਾ ਲਿਆ ਬਰੀਕ ਕੱਟ ਕੇ ਧਨੀਆ, ਤੇ ਹੁਣ ਤੁਸੀਂ ਦਹੀਂ ਨਾਲ, ਸੌਸ ਦੇ ਨਾਲ ਇਹ ਜਿਹੜਾ ਉਪਮਾ ਉਹ ਖਾ ਸਕਦੇ ਹੋ ਤੁਸੀਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਣੀ। ਸਿਰਫ 5 ਮਿੰਟ ਦੇ ਵਿੱਚ ਇਹ ਰੈਸਪੀ ਬਣ ਜਾਂਦੀ ਹੈ। ਸੋ ਤੁਸੀਂ ਵੀ ਇਹ ਰੈਸਪੀ ਬਣਾਓ ਤੇ ਮੈਨੂੰ ਖਾ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ। ਹੋਰ ਵੀ ਜਿਹੜੇ ਤੁਸੀਂ ਮਸਾਲੇ ਐਡ ਕਰਨੇ ਹੋ ਇਹਦੇ 'ਚ ਕਰ ਸਕਦੇ ਹੋ। ਸੋ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਸੋ kudrat punjabi rasoi ਦੇਖਣ ਵਾਸਤੇ ਧੰਨਵਾਦ।